ਵੀਹ ਪਲੱਸ ਦੁੱਧ ਦੇ ਦੂਗੀ।
ਵੀਹ ਪਲੱਸ ਦੇ ਦੂਗੀ ਬਾਈ
ਦੁੱਧ ਵੀ ਮੈਸਾਂ ਨਾਲ ਦਾ, ਫੈਂਟ ਫੂੰਡ ਵੀ ਚੰਗੀ ਹੈ ਇਹਦੀ ਬਾਈ।
ਹਾਂ। ਅੱਛਾ, ਇਹਦੇ ਮਗਰ ਆ ਬੂਰੀ ਕੱਟੀ ਆ ਹਨਾ?
ਹਾਂ ਬੁਰੀ ਪੰਜ ਫੁੱਟ ਛੇ ਇੰਚ ਹਾਈਟ ਆ, ਦੇਖ ਲਓ ਤੁਸੀਂ, ਆਪਣੀ ਹਾਈਟ ਘੱਟ ਨਹੀਂ ਹੈਗੀ।
ਹਾਂ, ਹਾਈਟ ਹਾਈਟ ਬਹੁਤ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਛੇ ਪਸ਼ੂ ਆ ਜਿਹੜੇ ਸੇਲ ਵਾਸਤੇ ਨੇ, ਤੇ ਸਾਰੀ ਗੱਲਬਾਤ ਕਰਾਂਗੇ, ਰੇਟ ਦੱਸਾਂਗੇ ਬਾਈ, ਠੀਕ ਆ? ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ, ਕੀ ਹਾਲ ਚਾਲ ਆ?
ਠੀਕ ਠਾਕ ਬਾਈ, ਵਧੀਆ।
ਅੱਛਾ ਬਾਈ, ਆਪਾਂ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਈਏ ਹਨਾ, ਆਪਾਂ ਕਿੱਥੇ ਖੜੇ ਆ ਅਸਲ ਦੇ ਵਿੱਚ?
ਆਪਾਂ ਮੌੜ ਮੰਡੀ ਖੜੇ ਆ ਬਾਈ।
ਮੌੜ ਮੰਡੀ ਕਿੱਥੇ ਜੇ ਬਾਈ?
ਹਾਂ, ਕੈਂ ਘੁੰਮਣ ਕੈਂਚੀਆਂ ਤੇ ਘਰ ਆਪਣਾ।
ਘੁੰਮਣ ਕੈਂਚੀਆਂ ਤੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ, ਆਪਣੇ ਕੋਲੇ ਅੱਜ ਕਿੰਨੇ ਪਸ਼ੂ ਆ ਜਿਹੜੇ ਸੇਲ ਵਾਸਤੇ ਆਏ ਸਾਰੇ?
ਆਪਣੇ ਕੋਲੇ ਦੋ ਗਾਂਗਾਂ ਜੀ, ਤਿੰਨ ਮੱਝਾਂ ਤੇ ਇੱਕ ਝੋਟਾ ਜੀ।
ਠੀਕ ਹੈ ਬਾਈ, ਇੱਕ ਝੋਟਾ।
ਹਾਂਜੀ
ਤੇ ਆਪਾਂ ਇੱਕ ਨੰਬਰ ਤੋਂ ਸਟਾਰਟ ਕਰ ਲਈਏ ਗਾਵਾਂ ਤੋਂ ਹਨਾ ਬਾਈ?
ਹਾਂਜੀ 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 ਹਾਂਜੀ।
ਤੇ ਕੀ ਡਿਟੇਲ ਆ ਬਾਈ ਇਸ ਗਾਂ ਦੀ?
ਇਹ ਗਾਂ ਕੱਲ ਸੂਈ ਹੈ ਬਾਈ।
ਅੱਛਾ, ਕੱਲ ਸੂਈ ਆ।
ਹਾਂ, ਕੱਲ ਹੀ ਖਰੀਦੀ ਆਪਾਂ, ਤੇ ਥੋੜਾ ਜਿਹਾ ਬੱਚੇ ਦਾ ਤਾਂ ਕਰਦੀ ਹੈ।
ਠੀਕ ਆ ਬਾਈ। ਆ ਬੱਚਾ ਬੈਠਾ ਹਨਾ ਇਹਦਾ, ਇੱਧਰ ਆ ਦੇਖੋ ਤੁਸੀਂ।
ਹਾਂ ਹਾਂ।
ਕੀ ਆ ਬਾਈ ਬੱਚਾ ਇਹ?
ਇਹ ਬੱਚਾ ਬਾਈ ਮਗਰ।
ਬੱਚਾ,
ਹਾਂ, ਗਾਂ ਪੂਰੀ ਠੰਡੀ ਸੀਲ ਹੈ, ਜੇ ਮਰਜ਼ੀ ਉਹ ਕਰ ਲੈ।
ਠੀਕ ਹੈ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ ਇਹ?
ਇਹ ਕੱਲ ਸੂਈ ਹੈ ਬਾਈ।
ਕੱਲ ਸੂਈ ਆ।
ਹਾਂ, ਬੌਲਾ ਕੱਢਿਆ ਦਾ ਮਗਰਲੇ ਮਗਰਲੇ ਥਣਾਂ ਦਾ ਆਪਾਂ ਪੰਜ ਕਿਲੋ।
ਠੀਕ। ਪੰਜ ਕਿਲੋ ਬੌਲਾ ਕੱਢਿਆ ਹੈਗਾ।
ਹਾਂ, ਤੜਕੇ
ਤੇ ਬੱਚੇ ਨੂੰ ਕੁਛ ਦੇਤਾ ਹੋਊਗਾ?
ਬੱਚੇ ਨੂੰ ਮੂਰਲੇ ਦੋ ਥਣ ਬਾਈ, ਵੀਹ ਪਲੱਸ ਦੁੱਧ ਦੇ ਦੂਗੀ।
ਠੀਕ ਹੈ। ਵੀਹ ਪਲੱਸ ਦੇ ਦੂਗੀ ਬਾਈ?
ਹਾਂ ਬਾਈ, ਮੌਜ ਨਾਲ। ਇਹ ਥੋੜਾ ਜਿਹਾ ਅੱਛ ਵੀ ਕਰੀ ਜਾਂਦੀ ਕੱਲ ਨਵੀਂ ਆਈ ਕਰਕੇ, ਉਹ ਕੋਈ ਉਹ ਨਹੀਂ, ਠੰਡੀ ਸੀਲ ਆ ਵਧੀਆ।
ਠੀਕ ਹੈ। ਹਾਂ, ਠੀਕ ਹੈ। ਲੈ ਵੀ ਦੋਸਤੋ, ਤੁਹਾਨੂੰ ਆਪਾਂ ਮੂੰਹ ਮੱਥਾ ਇੱਕ ਵਾਰੀ ਚੈੱਕ ਕਰਾ ਦੇਣਾ ਹਨਾ ਗਾਂ ਦਾ। ਆਹ ਦੇਖੋ, ਆਹ ਦੇਖੋ, ਥੋੜਾ ਜਿਹਾ ਡਰ ਡਰਦੀ ਕਰਕੇ ਐਂ ਜੇ ਕਰਦੀ ਆ, ਪਰ ਗਾਂ ਚੰਗੀ ਆ।
ਇਹ ਮੋਬਾਈਲ ਦਾ ਥੋੜਾ ਜਿਹਾ ਕਰਦੀ ਹੈ। ਹਾਂ
ਤੁਸੀਂ ਅੱਡਰ ਦੀ ਕੁਆਲਿਟੀ ਆ ਜਿਹੜੀ ਉਹ ਦੇਖ ਸਕਦੇ ਹੋ। ਥਣਾ ਥੁਣਾ ਦੀ ਕਿਵੇਂ ਆ ਬਾਈ?
ਬਾਈ, ਇੱਕ ਨੰਬਰ ਆ ਬਾਈ ਚਵਾਈ ਜਮਾ।
ਜਮਾ ਇੱਕ ਨੰਬਰ ਹੈ।
ਹਾਂ, ਜਮਾ ਇੱਕ ਨੰਬਰ।
ਤਸੱਲੀ ਆ ਬਾਈ ਥਣਾ ਦੀ?
ਹਾਂ ਪੂਰੀ ਬਾਈ, ਪੋਲੀ ਧਾਰ, ਠੰਡੀ ਪੂਰੀ।
ਲੈ ਵੀ ਦੋਸਤੋ, ਬਾਈ ਕਹਿੰਦਾ ਥਣਾ ਦੀ ਮੇਰੇ ਵੱਲੋਂ ਤਸੱਲੀ ਆ, ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਲੈ ਕੇ ਜਾਣੀ ਆ, ਠੀਕ ਹੈ ਜੀ। ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਇਹਦੀ ਪੈਂਹਠ ਹਜ਼ਾਰ ਰੁਪਇਆ ਹੈ ਬਾਈ।
ਪੈਂਹਠ ਹਜ਼ਾਰ। ਮਾਣ ਤਾਣ ਕਰ ਦੋਗੇ?
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਆ। ਇਹਦਾ ਹੈਗਾ ਦੋਸਤੋ ਪੈਂਹਠ ਹਜ਼ਾਰ ਰੁਪਇਆ, ਠੀਕ ਆ। ਤੇ ਗਾਂ ਤੁਸੀਂ ਚੈੱਕ ਕਰ ਲਓ। ਤੇ ਗਾਂ ਦੁੱਧ ਬਾਈ ਕਹਿੰਦਾ ਵੀ ਵੀਹ ਪਲੱਸ ਜਿਹੜੀ ਹੈਗੀ ਆ ਬਾਈ ਦੇ ਅਕੋਰਡਿੰਗ ਪਾ ਦੂਗੀ, ਠੀਕ ਹੈ।
ਹੂੰ ਆਹ ਜਰਸੀ ਹੈ ਬਾਈ।
ਦੂਜੇ ਨੰਬਰ ਤੇ ਆ ਗਏ ਬਾਈ ਆਪਾਂ। ਅੱਛਾ, ਇਹ ਜਰਸੀ ਆ ਗਈ ਹਨਾ। ਇਹਦੇ ਸਿੰਗ ਆ ਬਾਈ ਹਨਾ?
ਹਾਂ, ਸਿੰਘ ਹੈਗਾ ਬਾਈ।
ਠੀਕ ਆ।
ਗਾਂ ਇਹ ਵੀ ਠੰਡੀ ਸੀਲ ਬਥੇਰੀ ਹੈ।
ਹੂੰ ਕੀ ਡਿਟੇਲ ਆ ਬਾਈ ਇਹਦੀ?
ਹਫਤੇ ਇਹਦੇ ਹਜੇ ਹਫਤਾ ਪਿਆ ਬਾਈ।
ਅੱਛਾ, ਗੱਭਣ ਆ ਬਾਈ ਹਨਾ?
ਹਾਂ, ਗੱਭਣ ਆ, ਹਫਤਾ ਪਿਆ।
ਕੱਚੀ ਆ ਹਫਤੇ ਕੁ ਦੀ।
ਹਾਂ,
ਠੀਕ ਆ। ਤੇ ਕਿੰਨਾ ਕੁ ਦੁੱਧ ਅੱਧ ਦੀ ਉਮੀਦ ਆ ਬਾਈ ਇਹਦੀ?
ਇਹਦੀ ਸਤਾਰਾਂ ਕਿਲੋ ਦੀ ਹੈ ਬਾਈ।
ਸਤਾਰਾਂ ਕਿਲੋ ਦੀ।
ਹਾਂ, ਓਟ।
ਠੀਕ ਹੈ। ਲੈ ਵੀ ਦੋਸਤੋ,
ਹਾਂ, ਦੁੱਧ ਵੀ ਮੈਸਾਂ ਨਾਲ ਦਾ, ਫੈਂਟ ਫੂੰਡ ਵੀ ਚੰਗੀ ਹੈ ਇਹਦੀ ਬਾਈ।
ਹਾਂ ਜਰਸੀ ਹੈ ਹਨਾ ਬਾਈ। ਤੇ ਆਹ ਦੇਖੋ ਦੋਸਤੋ, ਜਿਵੇਂ ਜਰਸੀ ਦੀ ਬਹੁਤ ਡਿਮਾਂਡ ਕਰਦੇ ਹੁੰਦੇ ਆ, ਤੇ ਹਜੇ ਨਾ ਇਹ ਹਫਤੇ ਦੀ ਬਾਈ ਕਹਿੰਦਾ ਵੀ ਕੱਚੀ ਆ, ਤੇ ਲੇਵਾ ਲੂਵਾ ਢਿੱਲਾ ਵਾਲਾ ਬਾਈ ਬਹੁਤ ਕੱਢਣੇ ਹਨਾ ਹਨਾ ਇਹਨੇ ਹਜੇ।
ਹਾਂ, ਦਿਖਾਈ ਤੋਰ ਕੇ। ਹਾਂ, ਬਹੁਤ ਬਹੁਤ ਬਾਈ।
ਠੀਕ ਹੈ। ਲੈ ਵੀ ਤੁਹਾਨੂੰ ਮਾੜਾ ਜਿਹਾ ਤੋੜ ਕੇ ਵੀ ਦਿਖਾ ਦਿੰਦੇ ਆਪਾਂ ਇੱਕ ਵਾਰੀ।
ਪਾਉਣ ਨੂੰ ਆਪਾਂ ਮੰਡੀ ਤੇ ਵੀ ਪਾਉਣ ਦੇ, ਪਰ ਬਾਈ ਆਇਆ ਵੀ ਬਣਨਾ ਬਥੇਰਾ ਜੇ।
ਹਾਂ ਠੀਕ ਆ।
ਸਹਿਤੀ ਵਾਲੀ ਗਾਂ ਗਈ ਪੂਰੀ।
ਦੇਖੋ ਮੂੰਹ ਮੱਥਾ ਚੈੱਕ ਕਰੋ ਬਾਈ। ਇਹ ਆ ਤੁਹਾਨੂੰ ਮੈਂ ਤੋੜ ਕੇ ਦਿਖਾ ਦੇਣਾ। ਦੇਖੋ ਥਣਾ ਥੁਣਾ ਦੀ ਬਾਈ ਓਕੇ ਆ?
ਹੌਲੀ ਹੌਲੀ ਹੈਰੀ।
ਥਣਾ ਥੁਣਾ ਦੀ ਠੀਕ ਹੈ?
ਮੋੜ ਲਿਆ ਬਾਈ, ਮੋੜ ਲਿਆ। ਥਣ ਥਣ ਓਕੇ ਆ ਬਾਈ?
ਹਾਂ ਹਾਂ ਬਾਈ, ਇੱਕ ਨੰਬਰ ਚ ਬਾਈ ਜਮਾ ਨਿਕਲੂ, ਪੋਲੀ ਧਾਰਾ ਵਧੀਆ ਇੱਕ ਨੰਬਰ, ਠੰਡੀ ਸੀਲ ਆ ਪੂਰੀ ਬਾਈ।
ਠੀਕ ਆ। ਲੈ ਵੀ ਦੋਸਤੋ, ਆਹ ਤੁਹਾਨੂੰ ਆਪਾਂ ਇਹ ਜਰਸੀ ਚ ਪੈ ਜਾਂਦੇ, ਕਈ ਵੀਰ ਕਹਿੰਦੇ ਵੀ ਜਰਸੀ ਸਾਨੂੰ ਚਾਹੀਦੀ ਹੈ, ਤਾਂ ਆਹ ਤੁਸੀਂ ਗਾਂ ਜਿਹੜੀ ਲਈ।
ਹਾਂ ਹਾਂ ਬਾਈ, ਪੂਰੀ ਮੈਸਾ ਮੈਸਾ ਦਾ ਕੰਮ ਹੀ ਕਰੂ ਬਾਈ ਪੂਰੀ, ਐ ਦੁੱਧ ਵੀ ਪੂਰੇ ਬਾਈ, ਪੂਰੇ ਪੂਰੇ
ਹਾਂ, ਤੇ ਥਣ ਥਣ ਵੀ ਬਾਈ ਗੈਪ ਨਾਲ ਲੱਗੇ ਹੋਏ ਆ ਹਨਾ ਪ੍ਰੋਪਰ। ਠੀਕ ਆ, ਦੇਖੋ ਦੋਸਤੋ, ਪੂਰੇ ਗੈਪ ਨਾਲ ਜਿਹੜੇ ਥਣ ਆ ਉਹ ਲੱਗੇ ਹੋਏ ਆ।
ਪੂਰੀ ਐ ਠੰਡੀ ਸੀਲ ਕੋਈ ਉਹ ਨਹੀਂ।
ਕੀ ਡਿਮਾਂਡ ਬਾਈ ਇਹਦੀ?
ਇਹਦੀ ਰਿਮਾਂਡ ਬਾਹਠ ਹਜ਼ਾਰ ਰੁਪਈਆ ਬਾਈ।
ਇਹਦੀ ਬਾਹਠ ਹਜ਼ਾਰ। ਇਹ ਚੋਂ ਵੀ ਮਾਣ ਤਾਣ ਕਰ ਦੋਗੇ ਬਾਈ?
ਹਾਂ ਹਾਂ, ਮੌਕੇ ਤੇ ਮਾੜਾ ਮੋਟਾ ਮਾਨ ਤਾਣ ਹੋ ਜੂ ਬਸ, ਜਾਇਜ਼ ਰੇਟ ਹੀ ਪਾਈ ਜਾਂਦੇ ਆਪਾਂ, ਕੋਈ ਉਹ ਨਹੀਂ ਬਾਹਲਾ ਮੰਗਣ ਮੰਗਾਈ ਮੰਗਣ ਨੂੰ ਸੱਤਰ ਪਝੱਤਰ ਮੰਗੀ ਜਾਈਏ, ਕੋਈ ਉਹ ਨਹੀਂ ਹੈ।
ਠੀਕ ਹੈ, ਠੀਕ ਆ ਬਾਈ, ਠੀਕ ਹੈ, ਠੀਕ ਹੈ। ਤੇ ਅੱਗੇ ਬਾਈ ਝੋਟੀ,
ਆਹ ਝੋਟੀ ਹੈ ਜੀ, ਦੂਜਾ ਸੂਆ।
ਦੂਜਾ ਸੂਆ।
ਹਾਂ, ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ। ਸਿੰਗ ਬਾਈ ਹੈ ਨਹੀਂ ਹੈ ਨਾ ਇਹਦੇ?
ਸਿੰਗ ਇੱਕ ਟੁੱਟਿਆ ਬਾਈ, ਹੁਣੇ ਟੁੱਟਿਆ ਆਪਣੇ ਕੋਲੇ ਇਹ ਥੋੜੇ ਦਿਨਾਂ ਦਾ, ਤੇ ਉਹ ਸਾਫ ਹੈ।
ਠੀਕ ਹੈ ਬਾਈ।
ਦੁੱਧ ਇਹਦੇ ਥੱਲੇ ਬਾਰਾਂ ਕਿਲੋ।
ਊਂ ਥਾਣਾ ਥੁਣਾ ਦੀ ਦੁੱਧ ਬਾਰਾਂ ਕਿਲੋ ਹੈਗਾ ਬਾਈ?
ਹਾਂ ਹਾਂ, ਬਾਰਾਂ ਕਿਲੋ ਤਿਆਰ ਬਾਈ।
ਠੀਕ ਹੈ। ਮਗਰ ਬੱਚਾ?
ਬੱਚਾ ਬੈਠਾ ਬਾਈ ਕਟਾ।
ਮਗਰ ਆ ਆ ਦੋਸਤੋ ਬੈਠਾ ਕੱਟਾ ਹੈਗਾ।
ਹਾਂ,
ਤੇ ਝੋਟੀ ਪਹਿਲਾਂ ਨਾ ਬਾਈ ਇਹ ਦੂਜਾ ਸੂਆ ਹਨਾ।
ਦੂਜਾ ਬਾਈ, ਦੂਜਾ। ਹਾਂ,
ਤੁਹਾਨੂੰ ਮੈਂ ਲੇਵਾ ਦਿਖਾ ਦਾਂ, ਲੇਵੇ ਦੀ ਜਿਹੜੀ ਕੁਆਲਿਟੀ ਹੈ ਬਹੁਤ ਚੰਗੀ ਆ ਬਾਈ ਹਨਾ।
ਲੇਵਾ ਬਹੁਤ ਚੰਗਾ ਬਾਈ।
ਆ ਦੇਖੋ ਤੁਸੀਂ, ਬਹੁਤ ਸੋਹਣੀ ਆ।
ਹਾਂ, ਥਣ ਥਣ ਪਸਮਾ ਕੇ ਪੂਰਾ ਕੱਢਦੀ ਆ ਵਧੀਆ ਬਾਈ।
ਅੱਛਾ ਬਾਈ, ਬਾਕੀ ਬਾਈ ਤੁਹਾਨੂੰ ਮੈਂ ਵੀਡੀਓ ਬਣਾਉਣ ਦਾ ਟਾਈਮ ਦੱਸਦਾ, ਬਿਲਕੁਲ ਦੁਪਹਿਰਾ ਹੈਗਾ, ਸ਼ਾਮ ਨੂੰ ਜਿਹੜਾ ਪਸ਼ੂ ਪੂਰਾ ਲੇਵਾ ਭਰ ਲੈਂਦਾ।
ਤੋ
ਸੂ ਕੋਲੋਂ ਦੇਖੋ ਲੇਵਾ ਸ਼ੁਰੂ ਹੋ ਜਾਂਦਾ ਬਾਈ। ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ ਬਾਈ, ਕਹਿੰਦਾ ਬਾਰਾਂ ਕਿਲੋ ਦੁੱਧ ਹੁਣ ਤਿਆਰ ਹੈ।
ਹੁਣ ਤਿਆਰ ਆ ਬਾਈ।
ਠੀਕ ਹੈ। ਤੇ ਬਾਈ ਸਿੰਗ ਇਹਦਾ ਇੱਕ ਹੈ ਨਹੀਂਗਾ, ਠੀਕ ਹੈ, ਇੱਕ ਹੈਗਾ, ਮੂੰਹ ਮੱਥਾ ਚੈੱਕ ਕਰ ਲਓ।
ਹਾਂ, ਇਹ ਉਹ ਹੈ ਜੜ ਜੀ ਹੈਗੀ ਆ, ਸਾਫ ਆ ਉਹ ਕੋਈ
ਹਾਂ, ਆਹ ਦੇਖੋ,
ਮੋਬਾਈਲ।
ਤੁਹਾਨੂੰ ਤੋੜ ਕੇ ਦਿਖਾ ਦਿੰਦੇ ਮਾੜਾ ਜਿਹਾ। ਆ ਜਾ, ਮੋੜ ਲਿਆ ਬਾਈ, ਮੋੜ ਲਿਆ। ਤੇ ਥਣਾ ਥੁਣਾ ਦੀ ਬਾਈ
ਥਣਾ ਥਣਾ ਦੀ ਇੱਕ ਨੰਬਰ ਆ ਬਾਈ ਜਮਾ, ਚਵਾਈ ਇੱਕ ਨੰਬਰ ਆ।
ਇੱਕ ਨੰਬਰ ਹੈ।
ਹਾਂ, ਦੁੱਧ ਵੀ ਬਾਰਾਂ ਕਿਲੋ ਤੋਲ ਕੇ ਲਿਆ ਸਕਦਾ,
ਠੀਕ ਹੈ, ਤੋਲ ਕੇ ਲੈ ਜੇ ਬਾਈ। ਠੀਕ ਹੈ। ਆਰਡਰ ਬਾਈ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਤੇ ਆਹ ਦੇਖੋ ਤੁਸੀਂ, ਥਣ ਤੁਹਾਨੂੰ ਦਿਖਾ ਦੇਣਾ ਮੈਂ ਇੱਕ ਵਾਰੀ। ਆਹ ਦੇਖੋ ਲੇਵਾ ਦੇਖੋ, ਤੁਸੀਂ ਇੱਥੇ ਬੈਠੇ ਦੇਖ ਸਕਦੇ ਹੋ।
ਪੂਰਾ ਵਧੀਆ ਥਣ ਪਸਮਾ ਕੇ ਆਉਂਦਾ।
ਹਾਂ, ਤੇ ਕੀ ਡਿਮਾਂਡ ਆ ਬਾਈ ਫਿਰ ਇਹਦੀ?
ਇਹਦੀ ਡਿਮਾਂਡ ਇੱਕ ਪੰਜ ਲੈਣ ਦੇਣਾ ਜੀ।
ਇੱਕ ਪੰਜ ਲੈਣ ਦੇਣਾ ਬਾਈ?
ਹਾਂਜੀ ਹਾਂਜੀ,
ਠੀਕ ਹੈ। ਜਿਵੇਂ ਵਿੱਚ ਕਹਿੰਦੇ ਬਾਈ ਫਿਰ ਸਿੰਗ ਹੈ ਨਹੀਂਗਾ, ਬੱਟਾ ਪਾਊਗੀ।
ਉਦੋਂ ਹੀ ਬੱਟਾ ਬਾਈ, ਨਹੀਂ ਝੋਟੀ ਇੱਕ ਤੀਹ ਦੀ ਸੀ।
ਅੱਛਾ, ਠੀਕ ਹੈ,
ਹਾਂ, ਝੋਟੀ ਵੀ ਇੱਕ ਤੀਹ ਦੀ ਸੀਗੀ, ਬਸ ਸਿੰਗ ਤੇ ਹੀ ਬੱਟਾ ਲਾਈ ਜਾਂਦੇ।
ਸਿੰਗ ਦਾ ਬੱਟਾ ਪੈ ਗਿਆ ਹਨਾ ਬਾਈ।
ਹਾਂ, ਉਹ ਇੱਕ ਇੱਕ ਵੀਹ ਲੱਗਦਾ ਵੀ ਸੀ ਪਹਿਲਾਂ ਬਾਈ।
ਅੱਛਾ, ਠੀਕ, ਇੱਕ ਪੰਜ ਦੀ ਹੁਣ ਲੈਣ ਦੇਣ ਕਰਿਆ ਇਹਦਾ।
ਹਾਂ, ਸਿੰਗ ਦਾ ਬੱਟਾ ਪੈ ਗਿਆ। ਹਾਂ, ਲੈਣ ਦੇਣ ਬਾਈ।
ਠੀਕ ਆ। ਲੈ ਬਾਈ ਅੱਗੇ ਆ ਜੀ ਹਨਾ ਆਪਾਂ। ਤੇ ਇਹਦੀ ਕੀ ਡਿਮਾਂਡ ਆ ਬਾਈ?
ਆਹ ਝੋਟੀ ਆਪਾਂ ਅੱਜ ਹੀ ਖਰੀਦੀ ਹੈ ਬਾਈ, ਕੱਲ ਰਾਤ ਸੂਈ ਹੈ ਇਹ, ਬੌਲੇ ਤੋਂ ਸਾਫ ਆ ਹੁਣ।
ਠੀਕ ਹੈ। ਅੱਛਾ, ਹੂੰ,
ਇਹਦੇ ਮਗਰ ਕੱਟੀ ਬੂਰੀ ਹੈ ਬਾਈ।
ਅੱਛਾ, ਇਹਦੇ ਮਗਰ ਆ ਬੂਰੀ ਕੱਟੀ ਆ ਹਨਾ।
ਹਾਂ, ਬੂਰੀ ਕੱਟੀ ਹੈ ਬਾਈ।
ਜਿਵੇਂ ਕਈ ਵਾਰੀ ਕੋਈ ਸ਼ੌਕੀਨ ਹੁੰਦਾ ਹਨਾ ਵੀ ਬੂਰੀ ਕੱਟੀ ਵਾਲੀ ਲੈਣੀ ਆ ਆਪਾਂ ਹਨਾ, ਤੇ ਆ ਜਮਾ ਪਿਓਰ ਦੇ ਵਿੱਚ ਬੂਰੀ ਕੱਟੀ ਆ ਦੋਸਤੋ।
ਹਾਂ, ਜਮਾ ਪਿਓਰ ਚ ਹੈ ਬਾਈ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਕੱਲ ਰਾਤ ਸੂਈ ਹੈ ਬਾਈ।
ਕੱਲ ਰਾਤ। ਲੈ ਦੋਸਤੋ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ ਬਾਈ ਹਨਾ।
ਹਾਂ ਬਾਈ,
ਤੇ ਬੱਲੀ ਮੱਝ ਆ ਬਾਈ। ਥਣਾ ਦੀ ਬਾਈ ਕਿਵੇਂ ਆ?
ਇੱਕ ਨੰਬਰ ਚਵਾਈ ਹੈ ਬਾਈ ਜਮਾ।
ਠੀਕ ਆ। ਤੇ ਕਿੰਨਾ ਬਾਈ ਬੋਲਾ ਬੋਲਾ ਕੱਢਿਆ ਤੁਸੀਂ ਇਹਦਾ?
ਬੌਲਾ ਇਹਦਾ ਬਾਈ ਦੋ ਕੁ ਕਿਲੋ ਕੱਢਿਆ ਆਪਾਂ, ਨੌ ਵਜੇ ਪਾਸ ਕਰੀ ਸੀ ਇਹ, ਨੌ ਸਾਢੇ ਨੌ।
ਠੀਕ ਹੈ, ਨੌ ਕੁ ਵਜੇ ਹਨਾ, ਦੋ ਕਿਲੋ।
ਹਾਂ, ਪਾਸ ਕਰਕੇ ਲਿਆਂਦੀ ਹੈ, ਥਾਣੇ ਪਾਸ ਕਰੇ।
ਠੀਕ ਆ, ਉੱਥੇ ਦੋ ਕਿਲੋ ਕੱਢਿਆ ਸੀ ਬਾਈ।
ਹਾਂ, ਬਾਰਾਂ ਕਿਲੋ ਦੁੱਧ ਦੀ ਓਟ ਆ ਬਾਈ, ਬਾਰਾਂ ਕਿਲੋ ਦੁੱਧ ਪਾ ਦੂ ਬਾਈ।
ਠੀਕ ਆ, ਆ ਜਾ ਬਾਈ, ਮੋੜ ਲਿਆ। ਕਿੰਨਾ ਕੁ ਦੁੱਧ ਪਾ ਦੂ ਬਾਈ? ਪਾ ਦੂਗੀ?
ਹਾਂ, ਬਾਕੀ ਸੇਵਾ ਨਾ ਕਿੰਨਾ ਹੋ ਜੇ, ਪਰ ਬਾਰਾਂ ਹੁਣ ਬੌਲੇ ਚੋਂ ਸਾਫ ਹੈ।
ਠੀਕ ਆ, ਹਜੇ ਤਾਂ ਫਿਰ ਕੱਲ ਹੀ ਸੂਈ ਆ ਹਨਾ। ਠੀਕ ਹੈ। ਲੈ ਵੀ ਦੋਸਤੋ ਤੁਸੀਂ ਚੈੱਕ ਕਰੋ ਬਾਈ ਮੱਝ, ਠੀਕ ਹੈ, ਥਣਾ ਥੁਣਾ ਦੀ ਪੂਰੀ ਵਧੀਆ ਸਾਫ ਆ ਬਾਈ ਕਹਿੰਦਾ। ਤੇ ਕੀ ਡਿਮਾਂਡ ਆ ਬਾਈ ਫਿਰ ਇਹਦੀ?
ਇਹਦੀ ਡਿਮਾਂਡ ਇੱਕ ਪੰਜ ਹੈ ਜੀ।
ਇਹਦੀ ਵੀ ਇੱਕ ਪੰਜ ਆ ਬਾਈ?
ਹਾਂ, ਜਮਾ ਦੇਣ ਲੈਣੀ।
ਠੀਕ ਆ, ਬਾਰਾਂ ਕਿਲੋ ਬਾਈ ਕਹਿੰਦਾ ਵੀ ਇਹ ਵੀ ਦੁੱਧ ਪਾ ਦੂਗੀ। ਠੀਕ ਆ, ਤੇ ਅੱਗੇ ਬਾਈ ਆਹ?
ਇਹ ਗੱਬਣ ਕੱਚੀ ਹੈ ਬਾਈ, ਹਫਤੇ ਦੀ ਚ ਮੈਂ ਤਾਂ।
ਅੱਛਾ, ਇੱਕ ਹਫ਼ਤੇ ਦੀ ਆ, ਦਰਮਿਆਨੇ ਜੇ ਕੱਦ ਦੀ ਆ ਹਨਾ ਬਾਈ ਇਹ?
ਹਾਂ, ਸੂਆ ਦੂਜਾ। ਹਾਂ, ਦਰਮਿਆਨੀ ਹੈ ਬਾਈ।
ਦਰਮਿਆਨੀ ਮੱਝ ਦੋਸਤੋ, ਛੋਟੀ ਮੱਝ ਹੈ, ਦਰਮਿਆਨੀ ਜੀ ਹੈ।
ਹਾਂ, ਭਾਅ ਵੀ ਦਰਮਿਆਨਾ ਹੋ ਜਾ ਬਾਈ ਦਾ।
ਤੁਹਾਨੂੰ ਤੋਰ ਦੇ ਬਾਈ ਮਾੜੀ ਜੀ।
ਤੋਰ ਦੇ ਮੜੀ।
ਹਾਂ, ਦੇਖ ਲਓ ਅੱਡਰ ਦੀ ਕੁਆਲਿਟੀ ਤੁਹਾਨੂੰ ਮੈਂ ਦਿਖਾ ਦੇਣਾਗਾ। ਠੀਕ ਹੈ, ਲੈ ਬਈ।
ਲੇਵਾ ਲੂਵਾ ਉਹ ਬਹੁਤ ਬਣਾਊਗੀ।
ਹਾਂ, ਲੇਵਾ ਬਣਾ ਜੂਗੀ ਹਨਾ ਬਾਈ।
ਹਾਂ ਬਾਈ, ਹਾਂ।
ਤੇ ਮੱਝ ਦੋਸਤੋ ਦੇਖ ਸਕਦੇ ਹੋ ਤੁਸੀਂ, ਛੋਟੇ ਕੱਦ ਦੀ ਹੈ, ਦਰਮਿਆਨੀ ਹੈ, ਨਿੱਕੀ ਹੈ, ਤੇ ਪਰ ਲੇਵੇ ਦੀ ਕੁਆਲਿਟੀ ਚੰਗੀ ਬਣਾਈ ਬੈਠੀ ਹੈ ਬਾਈ ਹਨਾ। ਤੇ
ਕੱਚੀ ਹੈ ਹਫਤੇ ਦੀ ਬਈ, ਲੇਵਾ ਬਹੁਤ ਕੱਢੂਗੀ।
ਅੱਛਾ, ਲੈ ਵੀ ਦੋਸਤੋ ਮੂੰਹ ਮੱਥਾ ਚੈੱਕ ਕਰ ਲਓ ਪਹਿਲਾਂ ਇਹਦਾ, ਸਿੰਗ ਸੁੰਗ।
ਸੂਆ ਦੂਜਾ ਸੂਣਾ।
ਅੱਛਾ, ਦੂਜਾ ਸੂਆ ਸੂ ਸੂਗੀ ਹੁਣ।
ਹਾਂ ਬਾਈ।
ਠੀਕ ਆ, ਕੀ ਡਿਮਾਂਡ ਆ ਬਾਈ ਇਹਦੀ ਫਿਰ?
ਇਹਦੀ ਡਿਮਾਂਡ ਬਹੱਤਰ ਹਜ਼ਾਰ ਦੀ ਛੱਡ ਦਾਂਗੇ ਭਾਈ।
ਬਹੱਤਰ ਹਜ਼ਾਰ ਦੀ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂ ਬਾਈ ਤੁਹਾਡੇ ਹਿਸਾਬ ਨਾਲ?
ਦੁੱਧ ਦਸ ਕਿਲੋ ਖੁੱਲਾ ਦਊ ਜੀ।
ਦਸ ਕਿਲੋ ਖੁੱਲਾ ਦੇ ਦੂ ਹਨਾ।
ਹਾਂ ਹਾਂ
ਨਾਰਮਲ ਜਿਵੇਂ ਕਿਸੇ ਨੇ ਦਸ ਬਾਰਾਂ ਪਸ਼ੂ ਲੀਟਰ ਵਾਲੇ ਲੈਣੇ ਹੋਣ ਪਸ਼ੂ ਤਾਂ ਬਾਈ, ਤਾਂ ਇਹ ਪਸ਼ੂ ਤੁਸੀਂ ਲੈ ਸਕਦੇ ਹੋ।
ਹਾਂ ਹਾਂ
ਨੰਬਰ ਦੇ ਰਿਹਾ ਸਕਰੀਨ ਤੇ, ਬਾਈ ਨੂੰ ਕਾਲ ਕਰ ਲਿਓ। ਠੀਕ ਹੈ, ਅੱਗੇ ਆ ਗਿਆ ਬਾਈ ਝੋਟਾ ਹਨਾ।
ਹਾਂਜੀ। ਆ ਗਿਆ ਆਪਣਾ ਝੋਟਾ ਜੀ।
ਤੇ ਇਹਦੀ ਕਿੰਨੀ ਉਮਰ ਆ ਬਾਈ?
ਇਹ ਪੌਣੇ ਦੋ ਸਾਲ ਦਾ ਬਾਈ।
ਪੌਣੇ ਦੋ ਸਾਲ ਦਾ। ਕ੍ਰਾਸਿੰਗ ਕਰਦਾ ਹੈਗਾ?
ਹਾਂ, ਨਾ ਇਹ ਛੱਡਣ ਲਾਇਆ ਨਹੀਂ ਬਾਈ।
ਅੱਛਾ, ਛੱਡਿਆ ਨਹੀਂ ਗਾ ਨਾ।
ਹਾਂ, ਦੰਦਾਂ ਦਾ ਖੀਰਾ ਬਾਈ ਇਹ।
ਠੀਕ ਹੈ, ਦੰਦ ਦੰਦੋਂ ਖੀਰਾ ਗਾ।
ਹਾਂ, ਹਾਈਟ ਇਹਦੀ ਬਹੁਤ ਆ ਬਾਈ, ਹਾਈਟ ਪੰਜ ਫੁੱਟ ਛੇ ਇੰਚ ਹਾਈਟ ਆ।
ਠੀਕ ਆ, ਹਾਂ ਹਾਈਟ ਹਾਈਟ ਬਹੁਤ ਆ ਹਨਾ।
ਦੇਖ ਲਓ ਤੁਸੀਂ, ਆਪਣੀ ਹਾਈਟ ਘੱਟ ਨਹੀਂ ਹੈਗੀ।
ਲੈ ਵੀ ਦੋਸਤੋ, ਜੇ ਕਿਸੇ ਨੇ ਬਈ ਝੋਟਾ ਲੈਣਾ ਹੋਵੇ ਤਾਂ ਤੁਸੀਂ ਆਹ ਬਾਈ ਕੋਲੇ ਝੋਟਾ ਵੀ ਹੈਗਾ ਗਾ, ਤਾਂ ਤੁਸੀਂ ਇਹ ਲੈ ਸਕਦੇ ਹੋ।
ਹਾਂ, ਹੂੰ ਤੋਰ ਕੇ ਦਿਖਾ ਦੇ। ਇੱਕ ਨੰਬਰ ਆ ਥੱਲੋਂ ਵੀ ਜਮਾ ਓਕੇ ਦੀ ਰਿਪੋਰਟ ਆ,
ਲਓ ਜੀ, ਹਾਂ ਤੋਰ ਕੇ ਦਿਖਾ ਦੇ ਬਈ ਮਾੜਾ ਜਿਹਾ। ਸਿੰਗਾਂ ਸੁੰਗਾਂ ਦਾ ਬਈ ਦੇਖ ਲਓ, ਤੁਹਾਨੂੰ ਸਿੰਗ ਵੀ ਦਿਖਾ ਦਿੰਦੇ ਆਪਾਂ ਇਹਦੇ।
ਜਮਾ ਇੱਕ ਨੰਬਰ ਆ ਬਾਈ ਜਮਾ।
ਤੇ ਕੱਦ ਕਾਠ ਬਹੁਤ ਆ ਹਨਾ। ਕੋਈ ਬਈ ਰਿਕਾਰਡ ਰਿਕੂਡ ਬਾਰੇ ਕੁਝ ਪਤਾ ਹੋਵੇ?
ਹਾਂ, ਕੱਦ ਰਿਕਾਰਡ ਉਹ ਆਪਾਂ ਪਤਾ ਨਹੀਂ ਕਰਿਆ ਬਾਈ, ਖਰੀਦਿਆ ਆਪਾਂ ਯਾਰ ਇਹ।
ਅੱਛਾ, ਖਰੀਦਿਆ ਤੁਸੀਂ ਇਹ ਹਨਾ।
ਹਾਂ, ਬਸ ਚੰਗਾ ਕਰਕੇ ਲਿਆ।
ਠੀਕ ਆ, ਵੀ ਉਹ ਹਾਈਟ ਹੂਟ ਕਰਕੇ ਜਾਂ ਸਿਹਤ ਪੱਖੋਂ ਦੇਖ ਕੇ ਬਾਈ ਨੇ ਲਿਆ।
ਹਾਂ, ਸਿਹਤ ਪੱਖੋਂ ਬਾ ਉਹ ਚੀਜ਼।
ਮੋੜ ਲਿਆ ਬਾਈ, ਮੋੜ ਲਿਆ। ਠੀਕ ਹੈ, ਆਹ ਤੁਹਾਨੂੰ ਮੂੰਹ ਮੱਥਾ ਦਿਖਾ ਦੇਣਾ ਦੋਸਤੋ, ਤੇ ਚੈੱਕ ਕਰੋ। ਸਿੰਗ ਸੁੰਗ ਬਾਈ ਪੂਰਾ ਹੈ ਹਾਂ, ਜੜ ਚੋਂ ਮੋਟਾ ਲੱਗਿਆ ਹੋਇਆਗਾ।
ਹਾਂ,
ਤੇ ਕੀ ਡਿਮਾਂਡ ਕਰਦੇ ਆ ਬਾਈ ਆਪਾਂ ਇਹਦੀ?
ਇਹਦੀ ਡਿਮਾਂਡ ਸੱਤਰ ਹਜ਼ਾਰ ਰੁਪਏ ਬਾਈ।
ਸੱਤਰ ਹਜ਼ਾਰ।
ਹਾਂ
ਠੀਕ ਆ, ਉਹ ਲਗਭਗ ਮੀਟਿੰਗ ਦੇ ਨੇੜੇ ਹੀ ਆ ਹਨਾ ਬਾਈ, ਜੇ ਛੱਡਣਾ ਹੋਵੇ।
ਹਾਂ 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 ਬਾਈ, ਜਮਾ ਨੇੜੇ ਹੀ ਹੈ।
ਠੀਕ ਹੈ, ਲਓ ਜੀ, ਇਹ ਦੋਸਤੋ ਜਿਹੜੇ ਹੈਗੇ ਸੀਗੇ ਛੇ ਪਸ਼ੂ ਬਾਈ ਕੋਲੇ ਵਿਕਰੀ ਦੇ ਲਈ ਹੈਗੇ ਨੇ।
ਹਾਂ, ਛੱਡ ਵੀ।
ਤੇ ਕਿਸੇ ਵੀ ਮਿੱਤਰ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਮੱਝ ਚਾਹੀਦੀ ਆ, ਗਾਂ ਚਾਹੀਦੀ ਹੈ, ਤਾਂ ਬਾਈ ਨੂੰ ਫੋਨ ਕਰ ਲਿਓ, ਰੇਟ ਬਣਾ ਲਿਓ। ਤੇ ਰੇਟ ਆਪਾਂ ਤੁਹਾਨੂੰ ਦੱਸਤੇ ਇੱਕ ਵਾਰੀ, ਤੇ ਰੇਟ ਤੁਸੀਂ ਬਣਾ ਲਿਓ। ਠੀਕ ਆ, ਮੌੜ ਮੰਡੀ ਆ, ਘੁੰਮਣ ਵਾਲੀਆਂ ਕੈਂਚੀਆਂ ਤੋਂ ਬਾਈ ਦਾ ਘਰ ਨੇੜੇ ਹੀ ਰਹਿ ਜਾਂਦਾ ਹੈਗਾ ਇੱਥੋਂ। ਠੀਕ ਹੈ, ਜ਼ਿਲ੍ਹਾ ਬਠਿੰਡਾ ਹੈਗਾ। ਤੇ ਕਿਸੇ ਵੀ ਸੱਜਣ ਨੂੰ ਚਾਹੀਦੇ ਹੋਏ ਤਾਂ ਬਾਈ ਨੂੰ ਕਾਲ ਕਰ ਲਿਓ। ਸੋ ਸਾਰੇ ਦੋਸਤਾਂ ਦਾ ਬਾਈ ਧੰਨਵਾਦ, thank you, ਸ਼ੁਕਰੀਆ। ਤੇ ਵੀਡੀਓ ਕਰ ਦਿਓ ਬਾਈ ਵੱਧ ਤੋਂ ਵੱਧ ਸ਼ੇਅਰ, ਸ਼ੁਕਰੀਆ, ਧੰਨਵਾਦ ਬਾਈ।
ਧੰਨ।